ਆ ਰਹੇ ਸੀ, ਘਰ ਦੇ ਬਾਹਰ ਕਾਰ ਖਿਲਾਰੀ ਹੈ ਤੇ ਪੰਜ ਸੱਤ ਮੁੰਡੇ ਆਏ ਨਸ਼ੇ ਦੀ ਹਾਲਤ 'ਚ। ਉਹਨਾਂ ਨੇ ਆ ਕੇ ਸਾਡੇ ਤੇ ਹਮਲਾ ਕਰਤਾ, ਦਾਤਰ ਮਾਰੇ, ਬੈਸਬਾਲ ਮਾਰੇ। ਨਸ਼ੇੜੀ ਹੈਗੇ ਇੱਕ ਨੰਬਰ ਦੇ ਉਹ, ਜਿਨ੍ਹਾਂ ਨੇ ਸਾਨੂੰ ਮਾਰਿਆ। ਬਹੁਤ ਗੰਭੀਰ ਗੰਭੀਰ ਹਾਲਤ ਵਿੱਚ ਮਾਰਿਆ।
ਕਿੰਨੇ ਕਿੰਨੇ ਸੱਟਾਂ ਲੱਗੀਆਂ?
ਮੇਰੇ ਭਰਾ ਨੂੰ, ਦੀਪਕ ਨੂੰ, ਭਰਾ ਮੇਰੇ ਦਾ ਸਾਲਾ ਬਲਵਿੰਦਰ ਕੁਮਾਰ। ਸਰ, ਮੈਂ ਵਿੱਚ ਗਿਆ ਛਡਾਉਣ ਤੇ ਉਹਨਾਂ ਨੇ ਮੇਰੇ ਵੀ ਮਾਰੀਆਂ। ਕਾਫੀ ਗੰਭੀਰ ਹਾਲਤ 'ਚ ਹੈ।
ਕਿੰਨਾਂ ਨੇ ਮਾਰੀਆਂ? ਕੌਣ ਆ ਮੁੰਡੇ?
ਮਹੱਲੇ ਦੇ ਮੁੰਡੇ ਹੈਗੇ ਨੇ ਸਰ।
ਕੀ ਨਾਮ ਉਹਨਾਂ ਦਾ?
ਸਰ, ਇੱਕ ਦਾ ਨਾਂ ਹੈਗਾ ਨੀਨਾ, ਨੀਨਾ ਉਹਦਾ ਅਸਲੀ ਨਾਂ ਸੁਨੀਲ ਹੈਗਾ, ਉਹਦਾ ਮਹੱਲੇ 'ਚ ਉਹਨੂੰ ਨੀਨਾ ਕਹਿੰਦੇ ਆ। ਸਚਿਨ, ਸੌਰਵ, ਸਚਿਨ, ਸੌਰਵ, ਸਾਗਰ, ਮਨੀਸ਼ ਤੇ ਹੋਰ ਵੀ ਸਰ ਕੁਝ ਬੰਦੇ ਇੱਦਾਂ ਦੇ ਹੈਗੇ ਜਿਨ੍ਹਾਂ ਦਾ ਮੈਨੂੰ ਨਾਂ ਸਰ, ਬਜਰੀ ਕੰਪਨੀ ਦੇ।
ਕਿੱਥੋਂ ਦੇ ਰਹਿਣ ਵਾਲੇ ਨੇ?
ਕੁਝ ਬੰਦੇ ਦੇ ਨਾਂ ਉਹਨਾਂ ਨੂੰ ਪਤਾ ਹੈਗਾ, ਜਦੋਂ ਮੇਰਾ ਭਰਾ ਹੋਸ਼ 'ਚ ਆਏਗਾ ਜਾਂ ਦੂਸਰਾ ਮੁੰਡਾ ਬੋਲਣ ਦੀ ਹਾਲਤ 'ਚ ਹੋਏਗਾ, ਉਹ ਨਾਂ ਦੱਸਣਗੇ ਬਾਕੀਆਂ ਨੂੰ।
ਤੁਸੀਂ ਥਾਣੇ ਕੰਪਲੇਂਟ ਕਰਾਈ ਹੋਈ?
ਸਰ, ਥਾਣੇ ਕੰਪਲੇਨ ਕਰਾਈ ਹੈ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਕਿ ਜਿੰਨੀ ਦੇਰ ਤੱਕ ਤੁਹਾਡਾ ਉਹ FIR report ਨਹੀਂ ਆਉਂਦੀ, ਉਨੀ ਦੇਰ ਤੱਕ ਤੁਹਾਡਾ ਕੋਈ ਕਾਨੂੰਨੀ ਕਾਰਵਾਈ ਨਹੀਂ ਹੋ ਸਕਦੀ। ਉਹ ਸਿਰਫ ਮੈਡੀਕਲ ਦਾ ਵੇਟ ਕਰ ਰਹੇ ਕਿ ਤੁਹਾਡਾ ਮੈਡੀਕਲ ਜਦੋਂ ਆਏਗਾ, ਉਦੋਂ ਹੀ ਤੁਹਾਡਾ ਉਹ ਹੋਏਗਾ, ਉਸ ਤੋਂ ਇਲਾਵਾ ਨਹੀਂ।
ਅੰਦਰ ਆਣ ਕੇ ਦਰਸ਼ਨਾਂ ਦੇਵੀ।
ਕੀ ਗੱਲ ਕੀ ਹੋਈ ਸੀ?
ਗੱਲ ਕੁਛ ਵੀ ਨਹੀਂ, ਗੱਡੀ ਲਾ ਕੇ ਲੰਘਾ ਮੇਰਾ ਬੱਚਾ, ਗੱਡੀ ਲਾ ਕੇ ਲੰਘਾ। ਕਹਿੰਦਾ ਤੁਸੀਂ ਫਾਸਟ ਬਾਈ, ਕੋਈ ਥੱਲੇ ਥੋੜੀ ਆਇਆ, ਉਹ ਤੇ ਆਪਣੇ ਘਰ ਨੂੰ ਆਇਆ। ਤੇ ਇਹਨਾਂ ਨੇ ਆਣ ਕੇ ਤੇ ਮਗਰ ਦਾਤਰ ਪੱਤਰ ਸਭ ਚਲਾ, ਮੁੰਡਾ ਬੇਹੋਸ਼ ਕਰਕੇ ਛੱਡਤਾ। ਮੇਰਾ ਕਮਾਉਣਾ ਕਹਿੰਦਾ, ਮੈਂ ਅੱਗੇ ਵਿਧਵਾ ਜਨਾਨੀ ਆ। ਜੋ ਛਡਾਣ ਪਏ ਉਹਨਾਂ ਨੂੰ ਵੀ ਪੈ ਗਏ ਪੰਜ ਜਣੇ। ਮਾਂ ਨੇ ਮੇਰੇ ਕੱਪੜੇ ਪਾੜੇ, ਹੱਥ ਮੇਰੇ ਜੋੜ ਫੜ ਲਏ ਇਹਨਾਂ ਨੇ। ਕੱਪੜੇ ਵੇਖੋ ਮੇਰੇ ਕਿੱਦਾਂ ਇਹਨਾਂ ਨੇ ਪਾੜੇ ਆ।
ਠੀਕ, ਠੀਕ, ਠੀਕ। ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ?
ਕੀ ਮੰਗ ਕਰਦੇ ਹੋ?
ਮੈਂ ਜਲਦ ਤੋਂ ਜਲਦ ਸਜ਼ਾ ਚਾਹੁੰਦੀ ਹਾਂ ਉਹਨਾਂ ਨੂੰ, ਬਿਲਕੁਲ ਸਜ਼ਾ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਮੇਰਾ ਬੱਚਾ ਬਲਕਾਇਆ, ਇਸ ਨੂੰ ਵੀ, ਇਹਨਾਂ ਨੂੰ ਵੀ, ਪੰਜਾਂ ਜਣਿਆਂ ਨੂੰ, ਛਿਆਂ ਨੂੰ ਬਲਕਾਉਣਾ ਚਾਹੀਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।